Happy birthday to you. Happy birthday, dear Richie. Happy birthday to you. Make a wish, bro. Make a wish. Hey.
Hey, he can't have none of his.
<laughs> There you go.
Appreciate it.
Yeah, man.
ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਦਾ ਸਵਾਗਤ ਕਰਦਾ ਤੇ ਅੱਜ ਮੈਂ ਤੁਹਾਨੂੰ ਅਜਿਹੇ ਬੰਦੇ ਬਾਰੇ ਦੱਸਣ ਜਾ ਰਿਹਾ ਜਿਹਨੂੰ ਦੇਖ ਕੇ ਤੁਸੀਂ ਵੀ ਕੰਫਿਊਜ਼ ਹੋ ਜਾਓਗੇ ਕਿ ਇਹ ਬੰਦਾ ਕੌਣ ਆ, ਪਾਸਟਰ ਆ, ਕੌਣ ਆ, ਕੰਫਿਊਜ਼ ਹੋ ਜਾਓਗੇ। ਇੱਕ ਵਾਰੀ ਪਹਿਲਾਂ ਉਹਦੀ ਵੀਡੀਓ ਦੇਖੋ, ਫਿਰ ਉਹਦੇ ਬਾਰੇ ਗੱਲਬਾਤ ਕਰਦੇ ਹਾਂ।
Come on out right now. Right now. Come on out right now. Come on.
ਤੇ ਦੇਖਿਆ ਤੁਸੀਂ, ਇਸ ਬੰਦੇ ਦਾ ਨਾਮ ਪਾਸਟਰ ਦਾ ਰਿਚੀ ਬਾਰਬਰ ਤੇ ਇਹ ਹੈਗਾ ਫਾਰਨ ਕੰਟਰੀ ਤੋਂ ਤੇ ਆਪਣੇ ਆਪ ਨੂੰ ਪਾਸਟਰ ਹੋਣ ਦਾ ਦਾਅਵਾ ਕਰਦਾ, ਜਦ ਕਿ ਹੈ ਵੀ ਆ। ਇਹਦੀਆਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਅਗਰ ਤੁਸੀਂ ਵੀਡੀਓਜ਼ ਜਾ ਕੇ ਚੈੱਕ ਕਰੋਗੇ ਤਾਂ ਹੀਲਿੰਗ ਕਰ ਰਿਹਾ, ਡਿਲੀਵਰੈਂਸ ਕਰ ਰਿਹਾ। ਤਾਂ ਮੈਂ ਖੁਦ ਕਨਫਿਊਜ਼ ਸੀਗਾ, ਭਾਈ ਸਾਹਿਬ ਇਹ ਹੈ ਕੌਣ ਜਿਹਨੇ ਆਪਦੀ ਬੋਡੀ ਦਾ ਪੂਰਾ ਨਕਸ਼ਾ ਵਿਗਾੜਿਆ ਹੋਇਆ, ਪੂਰਾ ਇਲੂਮਨਾਤਿਕ ਵਾਈਬ ਦੇ ਰਿਹਾ ਇਹਦੀ ਬੋਡੀ ਪੂਰੀ, ਪੂਰਾ ਇਲੂਮਨਾਤਿਕ ਪਰਸਨ ਆ, ਹਰ ਬੋਡੀ ਦਾ ਹਰ ਪਾਰਟ ਇਹਨੇ ਜਿਹੜਾ ਕਿ ਚੇਂਜ ਕੀਤਾ ਹੋਇਆ ਆ। ਜਦ ਕਿ ਜਦੋਂ ਇੱਕ ਪਰਸਨ ਆਪਦੀ ਬੋਡੀ ਨੂੰ ਚੇਂਜ ਕਰਦਾ ਆ, ਪਰਮੇਸ਼ਰ ਦੇ ਬਣਾਏ ਸਰੂਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇੱਕ ਤਰ੍ਹਾਂ ਨਾਲ ਪਰਮੇਸ਼ਰ ਨੂੰ ਗਾਲੀ ਦਿੰਦਾ ਹੈ, ਗਾਲ ਕੱਢਦਾ ਹੈ ਕਿ ਜੋ ਤੂੰ ਬਣਾਇਆ ਉਹ ਗਲਤ ਬਣਾਇਆ, ਜੋ ਮੈਂ ਕਰ ਰਿਹਾ ਉਹ ਸਹੀ ਆ। ਮਤਲਬ ਉਹਦੇ ਬਣਾਈਆਂ ਚੀਜ਼ਾਂ ਨੂੰ ਉਹ ਜਦੋਂ ਨਾਸ਼ ਕਰਦਾ, that means ਕਿ ਉਹ ਗਾਲ ਕੱਢ ਰਿਹਾ ਪਰਮੇਸ਼ਰ ਦੇ ਬਣਾਈ ਚੀਜ਼ਾਂ ਨੂੰ, ਗਾਲੀ ਦੇ ਰਿਹਾ ਉਹਨੂੰ ਤੇ ਉਹਨੂੰ ਨਿੰਦ ਰਿਹਾ ਆ। ਤੇ ਇਹਨੇ ਸਭ ਕੁਝ ਕੀਤਾ ਹੋਇਆ, ਇਲੂਮਨਾਤਿਕ ਪਰਸਨ, ਇਲੂਮਨਾਤਿਕ ਵਾਈਬ ਮਿਲ ਰਹੀ ਹੈ ਇਹਦੀ ਬੋਡੀ ਤੋਂ ਤੇ ਆਪਣੇ ਆਪ ਨੂੰ ਪਾਸਟਰ ਕਹਿ ਰਿਹਾ ਤੇ ਹੀਲਿੰਗ ਵੀ ਕਰ ਰਿਹਾ, ਡਿਲੀਵਰੈਂਸ ਵੀ ਕਰ ਰਿਹਾ, ਲੋਕਾਂ 'ਚੋਂ ਭੂਤ ਵੀ ਕੱਢ ਰਿਹਾ। ਤੇ ਫਿਰ ਕਿਸੇ ਨੇ ਕਮੈਂਟ ਕੀਤਾ ਸੀ ਕਿ 100% ਸੈਟਨਿਕ ਪਰਸਨ ਹੈ ਇਹ, ਪ੍ਰਭੂ ਵੱਲੋਂ ਨਹੀਂ ਹੈ, ਸੈਟਨਿਕ ਬੰਦਾ ਸ਼ੈਤਾਨ ਨੇ। ਉਸ ਕਮੈਂਟ ਦਾ ਰਿਪਲਾਈ ਇਹ ਕੀਤਾ ਸੀਗਾ ਕਿ ਇੱਕ ਡੈਮਨ ਦੂਜੇ ਡੈਮਨ ਨੂੰ ਕਿਵੇਂ ਕੱਢ ਸਕਦਾ। ਤੇ ਮੈਂ ਵੀ ਕਨਫਿਊਜ਼ ਹੋ ਗਿਆ ਕਿ ਗੱਲ ਤਾਂ ਸਹੀ ਹੈ ਬੰਦੇ ਦੀ, ਤੇ ਕਿਵੇਂ ਪੋਸੀਬਲ ਹੈ ਕਿ ਇਹ ਇੱਕ ਇਲੂਮਨਾਤਿਕ ਵਾਈਬ ਦੇ ਰਿਹਾ, ਇਹਦੀ ਬੋਡੀ ਇਲੂਮਨਾਤਿਕ ਦੀ ਤਰ੍ਹਾਂ ਇਲੂਮਨਾਤੀ ਆ ਤੇ ਇਹ ਪ੍ਰਭੂ ਦੇ ਕੰਮ ਵੀ ਕਰੀ ਜਾਂਦਾ। ਤੇ ਇਹਦੇ ਤਿੰਨ ਰੀਜ਼ਨ ਹੋ ਸਕਦੇ ਨੇ। ਉਹ ਤਿੰਨ ਰੀਜ਼ਨ ਇੱਦਾਂ: ਪਹਿਲਾ ਤਾਂ ਕਿ ਇਹਨੇ ਆਪਦੇ ਆਪ ਨੂੰ ਫੇਮਸ ਕਰਨ ਲਈ, ਆਪਦੀ ਹਾਈਪ ਕ੍ਰੀਏਟ ਕਰਨ ਲਈ ਇੱਦਾਂ ਦੀ ਲੁੱਕ ਬਣਾਈ ਹੋਈ ਤੇ ਕੰਮ ਪਰਮੇਸ਼ਰ ਦੇ ਕਰੀ ਜਾਂਦਾ। ਦੂਜਾ ਇਹ ਕਿ ਸੈਟਨਿਕ ਪਰਸਨ ਆ, ਕਿਉਂਕਿ ਮੈਂ ਸੈਟਨਿਕ ਲੋਕਾਂ ਨੂੰ, ਕੁਛ ਅਜਿਹੇ ਪਾਸਟਰ ਜੋ ਸੈਟਨਿਕ ਨੇ, ਜੋ ਟੈਂਪਰੇਰੀ ਹੀਲਿੰਗ ਕਰਦੇ ਨੇ, ਸੈਟਨਿਕ ਵਾਈਬ ਪਾਵਰਸ ਦੇ। ਤੇ ਤੀਜੀ ਗੱਲ ਇਹ ਕਿ ਇਹ ਬੰਦਾ, ਇਹ ਪੁਰਾਣੀ ਲਾਈਫ ਹੋ ਸਕਦੀ ਹੈ।